ਨਮਸਕਾਰ, ਵੇਖ ਰਹੇ ਤੁਸੀਂ Punjab Tv Prime. ਅੱਜ ਗੱਲ ਕਰਾਂਗੇ nangal ਸ਼ਹਿਰ ਦੇ ਸਰਕਾਰੀ B B M B ਹਸਪਤਾਲ ਦੀ, ਜਿੱਥੇ ਕਿ ਪਿਛਲੇ ਕਾਫੀ ਲੰਬੇ ਸਮੇਂ ਤੋਂ ਸਿਹਤ ਸੇਵਾਵਾਂ ਦੇ ਵਿੱਚ ਕਾਫੀ ਸੁਧਾਰ ਦੇਖਣ ਨੂੰ ਮਿਲ ਰਿਹਾ ਹੈ ਤੇ ਲਗਭਗ ਹਰ ਰੋਜ਼ ਛੋਟੇ ਅਤੇ ਵੱਡੇ ਮਿਲਾ ਕੇ ਪੰਜ ਤੋਂ ਛੇ ਆਪਰੇਸ਼ਨ ਕੀਤੇ ਜਾ ਰਹੇ ਹਨ ਤੇ ਸਥਾਨਕ ਵਸਨੀਕਾਂ ਨੂੰ ਇਸ ਦਾ ਕਾਫੀ ਲਾਭ ਮਿਲ ਰਿਹਾ ਹੈ। ਅੱਜ ਅਸੀਂ ਤਾਜ਼ੀ ਗੱਲ ਕਰਾਂਗੇ ਅਜਿਹੇ ਵਿਅਕਤੀ ਦੀ ਜੋ ਕਿ ਭਾਖੜੇ ਦੇ ਲਾਗੇ ਪਿੰਡ ਮਾਕੜੀ ਤੋਂ ਸੀਰੀਅਸ ਹਾਲਾਤਾਂ ਦੇ ਵਿੱਚ B B M B ਦੇ ਐਮਰਜੈਂਸੀ ਵਾਰਡ ਦੇ ਵਿੱਚ ਸ਼ਾਮ ਨੂੰ ਲਗਭਗ ਸਾਢੇ ਛੇ ਵਜੇ ਪਹੁੰਚਦਾ ਹੈ ਤੇ ਜਿਸ ਤੋਂ ਬਾਅਦ ਮੌਕੇ ਉੱਤੇ ਮੌਜੂਦ ਸਰਜਨ ਡਾਕਟਰ ਸੰਦੀਪ ਕੁਮਾਰ ਵੱਲੋਂ ਮਰੀਜ਼ ਦੇ ਹਾਲਾਤ ਨਾਜ਼ੁਕ ਵੇਖਦੇ ਹੋਏ ਉਸ ਨੂੰ ਤੁਰੰਤ ਆਪਰੇਸ਼ਨ ਥੀਏਟਰ ਦੇ ਵਿੱਚ ਸ਼ਿਫਟ ਕਰ ਦਿੱਤਾ ਜਾਂਦਾ ਹੈ। ਭਾਵੇਂ ਉਹਨਾਂ ਨੂੰ ਪਤਾ ਸੀ ਕਿ ਇਹ ਆਪਰੇਸ਼ਨ ਉਹਨਾਂ ਦੇ ਲਈ ਇੱਕ ਵੱਡਾ ਚੈਲੰਜ ਹੋਣ ਵਾਲਾ ਹੈ, ਕਿਉਂਕਿ ਉਸ ਵਿਅਕਤੀ ਦੀ ਉਮਰ ਚੁਹੱਤਰ ਸਾਲ ਸੀ ਤੇ ਹਾਰਟ ਦੇ ਸੰਬੰਧਿਤ ਉਸ ਦੀਆਂ ਦਵਾਈਆਂ ਚੱਲ ਰਹੀਆਂ ਸਨ। ਲਗਭਗ ਦੋ ਘੰਟੇ ਚੱਲੇ ਲੰਬੇ ਸਫਲ ਆਪਰੇਸ਼ਨ ਤੋਂ ਬਾਅਦ ਡਾਕਟਰ ਸੰਦੀਪ ਨੇ ਉਸ ਨੂੰ ਰਾਹਤ ਦਿਲਵਾਈ ਤੇ ਅੱਜ ਉਸ ਮਰੀਜ਼ ਦੇ ਹਾਲਾਤ ਬਿਲਕੁਲ ਸਟੇਬਲ ਹਨ। ਇਸ ਆਪਰੇਸ਼ਨ ਤੋਂ ਬਾਅਦ ਮਰੀਜ਼ ਅਤੇ ਉਸਦੇ ਪਰਿਵਾਰਕ ਮੈਂਬਰਾਂ ਨੇ ਕਿਹਾ ਕਿ ਜੇਕਰ B B M B ਹਸਪਤਾਲ ਦੇ ਵਿੱਚ ਅਜਿਹੀ ਸੁਵਿਧਾ ਉਹਨਾਂ ਨੂੰ ਨਾ ਮਿਲੀ ਤਾਂ ਉਹਨਾਂ ਨੂੰ ਪ੍ਰਾਈਵੇਟ ਹਸਪਤਾਲਾਂ ਦੇ ਵਿੱਚ ਜਾਂ ਫਿਰ ਪੀਜੀਆਈ ਚੰਡੀਗੜ੍ਹ ਵਰਗੇ ਵੱਡੇ ਹਸਪਤਾਲਾਂ ਦੇ ਵਿੱਚ ਧੱਕੇ ਖਾਣੇ ਪੈਣੇ ਸੀ, ਜਿਸ ਦੇ ਨਾਲ ਇੱਕ ਪਾਸੇ ਉਹਨਾਂ ਨੂੰ ਖੱਜਲ ਖੁਆਰੀ ਜ਼ਿਆਦਾ ਹੋਣੀ ਸੀ ਤੇ ਦੂਜੇ ਪਾਸੇ ਉਹਨਾਂ ਨੂੰ ਫਾਈਨੈਂਸ਼ੀਅਲੀ ਬਰਡਨ ਵੀ ਕਾਫੀ ਪੈਣਾ ਸੀ। ਤੇ ਦੂਜੇ ਪਾਸੇ ਡਾਕਟਰ ਸੰਦੀਪ ਨੇ Punjab Tv Prime ਦੇ ਨਾਲ ਗੱਲਬਾਤ ਕਰਦੇ ਹੋਏ ਕਿਹਾ ਕਿ ਉਹਨਾਂ ਦੇ ਲਈ ਇਹ ਆਪਰੇਸ਼ਨ ਇੱਕ ਬਹੁਤ ਵੱਡਾ ਚੈਲੰਜ ਸੀ ਤੇ ਆਪਰੇਸ਼ਨ ਸਫਲ ਰਿਹਾ। ਤੇ ਚਲੋ ਆਓ ਤੁਹਾਨੂੰ ਸੁਣਾ ਦਿੰਨੇ ਆ ਕਿ Punjab Tv Prime ਦੇ ਨਾਲ ਗੱਲਬਾਤ ਕਰਦੇ ਹੋਏ ਪਰਿਵਾਰਕ ਮੈਂਬਰਾਂ ਤੇ ਡਾਕਟਰ ਸੰਦੀਪ ਦਾ ਕੀ ਕਹਿਣਾ ਹੈ। nangal ਤੋਂ Punjab Tv Prime ਦੇ ਲਈ rakeshrana ਦੀ ਰਿਪੋਰਟ।
ਛੋਟਾ ਨਾਮ ਮੇਰਾ। ਹਰਨੀਆਂ ਦੀ ਸ਼ਿਕਾਇਤ ਸੀ, ਐਮਰਜੈਂਸੀ 'ਚ ਆਏ, ਡਾਕਟਰ ਨੇ ਜਦ ਐਡਮਿਟ ਕਰ ਲਿਆ, ਐਮਰਜੈਂਸੀ ਇੰਜੈਕਸ਼ਨ ਲਾਏ, ਕਹਿੰਦੇ ਆਪਰੇਸ਼ਨ ਹੋਣਾ, ਜਦ ਆਪਰੇਸ਼ਨ ਹੋ ਗਿਆ।
ਆਪਰੇਸ਼ਨ ਤੋਂ ਬਾਅਦ ਕਿੱਦਾਂ ਫਰਕ ਲੱਗ ਰਿਹਾ ਤੁਹਾਨੂੰ?
ਹਾਂ, ਫਰਕ ਪੂਰਾ ਫਰਕ ਹੈ। ਨੜਿਨਵੇਂ ਪਰਸੈਂਟ ਪਤਾ ਤੇ ਆਪਰੇਸ਼ਨ ਹੁੰਦੇ ਇੱਥੇ।
ਪਤਾ ਸੀਗਾ ਤੁਹਾਨੂੰ?
ਹਾਂ, ਪਤਾ ਥਾ।
ਹੂੰ,
ਰੇ ਲੋਕ ਦੇ ਇੱਥੇ ਸਾਰੇ ਸੱਤਰ ਤੋਂ ਲੈ ਕੇ
ਠੀਕ ਹੈ।
ਗਿਆਰਾਂ ਬਾਰਾਂ ਵਜੇ ਦੋ ਹਜ਼ਾਰ ਬਾਰਾਂ ਤੱਕ।
ਠੀਕ ਹੈ।
ਹਾਂਜੀ।
ਜੇ ਮੰਨ ਲਓ ਇੱਥੇ ਨਹੀਂ ਹੁੰਦੇ ਡਾਕਟਰ, ਫਿਰ ਕਿੱਥੇ ਜਾਣਾ ਪੈਣਾ ਸੀ?
ਫਿਰ ਪੀਜੀਆਈ ਜਾਣਾ। ਨਾਰਮਲ ਖਰਚਾ ਆਇਆ, ਕੋਈ ਜ਼ਿਆਦਾ ਦਵਾਈਆਂ ਦਾ ਹੀ ਹੈ, ਬਾਕੀ ਕੋਈ ਜ਼ਿਆਦਾ ਨਹੀਂ।
ਸਰਕਾਰੀ ਹਸਪਤਾਲ ਦਾ ਫਾਇਦਾ ਹੋ ਰਿਹਾ ਕਿ ਨਹੀਂ ਹੋ ਰਿਹਾ?
ਹੋ ਰਿਹਾ ਫਾਇਦਾ।
ਫਾਦਰ ਸਾਹਿਬ ਨੇ ਮੇਰੇ, ਅਸੀਂ ਮਾਕੜੀ ਤੇ ਆਏ ਤੇ ਕੱਲ੍ਹ ਇਹਨਾਂ ਨੂੰ ਇੱਕਦਮ ਪੇਨ ਉੱਠੀ ਹੈ ਬਹੁਤ ਜ਼ਿਆਦਾ। ਫਿਰ ਐਮਰਜੈਂਸੀ ਗੱਡੀ ਕਰਕੇ ਲਿਆਏ ਅਸੀਂ ਇੱਥੇ। ਫਿਰ ਡਾਕਟਰ ਸਾਹਿਬ ਨੇ ਫਟਾਫਟ ਐਮਰਜੈਂਸੀ, ਇਹਨਾਂ ਦਾ ਦਿੱਕਤ ਜ਼ਿਆਦਾ ਸੀ ਨਾ, ਫਿਰ ਐਮਰਜੈਂਸੀ ਇਲਾਜ ਕਰਿਆ, ਵਧੀਆ ਇਲਾਜ ਕਰਿਆ, ਵਧੀਆ ਡਾਕਟਰ ਸਾਹਿਬ ਨੇ। ਤੇ ਜੇਕਰ ਇੱਥੇ ਨਹੀਂ ਹੁੰਦਾ ਫਿਰ ਸਾਨੂੰ ਦਿੱਕਤ ਹੋ ਜਾਣੀ ਸੀ ਬਹੁਤ ਜ਼ਿਆਦਾ, ਕਿਉਂਕਿ ਇਹਨਾਂ ਦੀ ਕੰਡੀਸ਼ਨ ਬਹੁਤ ਜ਼ਿਆਦਾ ਹੋ ਗਈ ਸੀ, ਬਹੁਤ ਪੇਨ ਬਹੁਤ ਜ਼ਿਆਦਾ ਉੱਠੀ ਸੀ ਤੇ ਉਹ ਜ਼ਿਆਦਾ ਮਤਲਬ ਉਹ ਕਹਿੰਦੇ ਵੱਧ ਗਿਆ ਸੀ, ਉਹ ਜੋ ਹਰਨੀਆਂ ਦਾ ਜੀ ਨਾ ਮਾਸ ਵਗੈਰਾ ਜ਼ਿਆਦਾ ਵੱਧ ਗਿਆ ਹੋਇਆ ਸੀਗਾ। ਫਿਰ ਡਾਕਟਰ ਕਹਿੰਦੇ ਦਿੱਕਤ ਹੋ ਜਾਏਗੀ। ਫਟਾਫਟ ਘੰਟੇ ਡੇਢ ਘੰਟੇ 'ਚ ਇਹਨਾਂ ਨੇ ਇਲਾਜ ਕਰਤਾ ਸਾਡਾ, ਮਤਲਬ ਘੰਟੇ ਵਿਦਇਨ।
ਟੂ ਆਵਰਸ ਸਾਡਾ ਇਲਾਜ ਕਰਾਤਾ। ਵਧੀਆ, ਮਤਲਬ ਠੀਕ ਰਿਹਾ। ਨਹੀਂ ਸਾਨੂੰ ਦੂਰ ਕਿਤੇ ਜਾਣਾ ਪੈਣਾ ਸੀਗਾ ਤੇ ਦਿੱਕਤ ਜ਼ਿਆਦਾ ਹੋ ਜਾਣੀ ਸੀ ਜਾਂ ਪੀਜੀਆਈ ਜਾਂ ਕਿਤੇ ਹੋਰ ਪਾਸੇ।
ਖੱਜਲ ਖੁਆਰੀ ਖੱਜਲ ਖੁਆਰੀ ਜ਼ਿਆਦਾ ਹੁੰਦੀ ਸੀ।
ਹਾਂਜੀ, ਬਹੁਤ ਜ਼ਿਆਦਾ ਹੋਣੀ ਸੀ।
ਹੁਣ ਕਿਵੇਂ ਦੇ ਹਾਲਾਤ ਨੇ, ਸਟੇਬਲ ਨੇ, ਕਿਵੇਂ ਨੇ?
ਹਾਂ, ਬਿਲਕੁਲ ਸਟੇਬਲ ਨੇ, ਕੋਈ ਦਿੱਕਤ, ਬਿਲਕੁਲ ਓਕੇ ਰਿਪੋਰਟ ਹੈ।
ਗੱਲਬਾਤ ਕਰ
ਖਾਧਾ, ਪਾਣੀ ਪੀਤਾ, ਚਾਹ ਪੀਤੀ ਹੈ ਤੇ ਹੁਣ ਥੋੜ੍ਹਾ ਬਹੁਤਾ ਇਹਨਾਂ ਨੂੰ ਘੁਮਾਵਾਂਗੇ ਹਲਕਾ ਫੁਲਕਾ ਨਾ। ਤੇ ਹਾਂ, ਕਹਿ ਤਾ ਉਹਨਾਂ ਨੇ, ਕਹਿੰਦੇ ਹਲਕੀ ਖਿਚੜੀ ਵਾਲਾ ਦੇ।
ਖਾਣੇ ਨੂੰ ਵੀ ਕਹਿ ਗਏ ਖਿਚੜੀ ਵਗੈਰਾ?
ਹਾਂਜੀ ਹਾਂਜੀ, ਦੋ ਤਿੰਨ ਵਾਰ ਆ ਲਏ, ਕੋਈ ਦਿੱਕਤ ਨਹੀਂ। ਵਧੀਆ, ਮਤਲਬ ਰਾਤ ਨੂੰ ਵੀ ਆਪਣਾ, ਹੁਣ ਸਵੇਰੇ ਵੀ ਦੇਖ ਕੇ ਗਏ। ਹਾਂਜੀ, ਬਿਲਕੁਲ ਜੀ, ਬਿਲਕੁਲ ਵਧੀਆ। ਐਂਡ ਪੀਜੀਆਈ ਵੀ, ਪੀਜੀਆਈ ਥੋੜ੍ਹੀ ਹੋਰ ਦਿੱਕਤ ਹੁੰਦੀ ਹੈ ਉੱਥੇ, ਕਿਉਂਕਿ ਉੱਥੇ ਰਸ਼ ਬਹੁਤ ਜ਼ਿਆਦਾ ਹੁੰਦਾ। ਇੱਥੇ ਸਾਨੂੰ ਉੱਦਾਂ ਦੀ ਕੋਈ ਦਿੱਕਤ ਨਹੀਂ ਹੋਈ। ਖਰਚਾ ਜੀ ਉਰੇ ਤਾਂ ਕੋਈ ਖਰਚਾ ਨਹੀਂ ਹੋਇਆ ਸਾਡਾ, ਮਤਲਬ ਜਿਵੇਂ ਦਵਾਈਆਂ ਵਗੈਰਾ ਬਾਹਰੋਂ ਲਿਆਉਣੀਆਂ, ਉਹੀ ਖਰਚਾ ਹੋਇਆ ਤਕਰੀਬਨ, ਹੋਰ ਕੋਈ ਇੱਦਾਂ ਦਾ ਕੁਛ ਨਹੀਂ ਹੋਇਆ।
ਐਕਸਟਰਾ ਕੁਛ?
ਨਹੀਂ, ਐਕਸਟਰਾ ਕੁਛ ਨਹੀਂ ਹੋਇਆ। ਬਰਡਨ ਜੀ ਬਹੁਤ ਜ਼ਿਆਦਾ ਸੀਗਾ ਉੱਥੇ, ਲੱਖਾਂ 'ਚ ਅ, ਕੰਮ ਚੱਲ ਰਿਹਾ, ਇੱਥੇ ਸਾਡਾ ਫ੍ਰੀ ਆਫ ਕੋਸਟ ਹੋਇਆ ਸਾਰਾ ਕੁਛ। ਅਤੇ ਅਸੀਂ ਅਪੀਲ ਵੀ ਕਰਦੇ ਲੋਕਾਂ ਨੂੰ ਕਿ ਸਰਕਾਰੀ 'ਚ ਇਲਾਜ ਕਰੋ ਵੱਧ ਤੋਂ ਵੱਧ, ਪ੍ਰਾਈਵੇਟ ਨਾਲੋਂ ਵੱਧ ਇਲਾਜ ਹੁੰਦਾ ਇੱਥੇ, ਵਧੀਆ ਹੁੰਦਾ।
ਵਧੀਆ ਵਧੀਆ ਇਲਾਜ ਹੋ ਰਿਹਾ।
ਹਾਂਜੀ, ਵਧੀਆ ਹੁੰਦਾ, ਪੂਰੀ ਕੇਅਰ ਹੈ ਜੀ।
ਪੇਸ਼ੈਂਟ ਕੱਲ੍ਹ ਸਾਡੇ ਕੋਲ ਰਾਊਂਡ ਅਬਾਊਟ ਸ਼ਾਮੀ ਸਾਢੇ ਕੁ ਪੰਜ ਵਜੇ ਪੇਸ਼ੈਂਟ ਐਮਰਜੈਂਸੀ ਦੇ ਵਿੱਚ ਆਇਆ। ਪੇਸ਼ੈਂਟ ਨੂੰ ਪਿਛਲੇ ਦੋ ਸਾਲ ਤੋਂ ਖੱਬੇ ਪਾਸੇ ਹਰਨੀਆਂ ਸੀਗੀਆਂ। ਉਹ ਹਰਨੀਆਂ ਇੰਨੀਆਂ ਕੁ ਵੱਧ ਚੁੱਕੀਆਂ ਸਨ ਕਿ ਉਹਨਾਂ ਦੀ ਜਿਹੜੀ ਹੈਗੀ ਪੇਟ ਦੀ ਛੋਟੀ ਆਂਤ ਆ ਕੇ ਨੀਚੇ ਨਲਾਂ ਤੱਕ ਆ ਕੇ ਫਸ ਚੁੱਕੀ ਸੀਗੀ। ਇਹ ਜਿਸ ਵੇਲੇ ਇਹ ਹੋ ਜਾ ਇੱਦਾਂ ਸਿਚੁਏਸ਼ਨ ਹੋ ਜਾਵੇ ਤਾਂ ਉਹਨਾਂ ਨੂੰ ਇੱਕ ਐਮਰਜੈਂਸੀ ਆਬਸਟਰਕਟਡ ਹਰਨੀਆ ਕਹਿੰਦੇ ਨੇ, ਤੇ ਉਹ emergency obstructed hernia means emergency means emergency, ਤੇ ਕਿਉਂਕਿ ਉਹਦੇ ਵਿੱਚ ਜੇ ਆਂਤ ਘੁੰਮ ਜਾਵੇ ਤਾਂ ਆਂਤ ਕਾਲੀ ਫਿਰਨ ਦਾ ਬਹੁਤ ਖਤਰਾ ਰਹਿੰਦਾ ਹੈ। ਜੇ ਆਂਤ ਕਾਲੀ ਹੋ ਜਾਂਦੀ ਹੈ ਤਾਂ ਲੈਟਰਿਨ ਵਾਲਾ ਰਸਤਾ ਪੇਟ 'ਤੇ ਬਣਾਉਣਾ ਪੈਂਦਾ ਹੈ, ਜਿਸ ਕਰਕੇ ਕਿ ਮਰੀਜ਼ ਨੂੰ ਕਾਫੀ ਦਿੱਕਤ ਦਾ ਸਾਹਮਣਾ ਕਰਨਾ ਪੈਂਦਾ ਹੈ। ਸੋ ਕੱਲ੍ਹ ਅਰਾਊਂਡ ਅਬਾਊਟ ਸਾਢੇ ਕੁ ਪੰਜ ਵਜੇ ਸਾਡੇ ਕੋਲ ਪੇਸ਼ੈਂਟ ਆਇਆ ਸੀਗਾ। ਇਹਨੂੰ ਐਮਰਜੈਂਸੀ 'ਚੋਂ ਟੇਕਅਪ ਕੀਤਾ ਗਿਆ ਐਂਡ ਅਪਰੋਕਸ ਅਸੀਂ within one and half hour ਦੇ ਵਿੱਚ ਸਾਰਾ ਵਰਕਅਪ ਕਰਕੇ ਇਹਨੂੰ ਸਿਕਸ ਥਰਟੀ ਜਾਂ ਸਿਕਸ ਫੋਰਟੀ ਫਾਈਵ pm ਸ਼ਾਮ ਨੂੰ ਇਹਨੂੰ ਅਸੀਂ ਓ ਟੀ ਲਿਆ ਤੇ ਰਾਊਂਡ ਅਬਾਊਟ ਪੌਣੇ ਕੁ ਨੌ ਵਜੇ ਤੱਕ ਇਹ ਆਪਰੇਟ ਚੱਲਿਆ ਐਂਡ ਪੇਸ਼ੈਂਟ the operate ਅੱਛਾ ਹੋਇਆ ਐਂਡ ਪੇਸ਼ੈਂਟ ਅੱਜ ਆਪਾਂ ਸੈਮੀ ਸੋਲਿਡ 'ਤੇ ਸਟਾਰਟ ਕਰ ਦਿੱਤਾ ਹੈ ਐਂਡ ਕੀ ਕਹਿੰਦੇ ਪੇਸ਼ੈਂਟ ਦੀ ਰਿਕਵਰੀ ਚੱਲ ਰਹੀ ਹੈ ਔਰ ਪੇਸ਼ੈਂਟ ਫਿਲਹਾਲ ਖਤਰੇ ਚੋਂ ਬਾਹਰ ਹੈ। ਇੱਕ ਐਮਰਜੈਂਸੀ ਕੰਡੀਸ਼ਨ ਸੀਗੀ ਜਿਹਦੇ ਵਿੱਚ ਸਾਨੂੰ ਕਿ ਮਰੀਜ਼ ਦੀ ਜਾਨ ਬਚਾਉਣੀ ਜ਼ਰੂਰੀ ਸੀਗੀ। ਇਹ ਇੱਕ ਚੈਲੰਜਿੰਗ ਸਰਜਰੀ ਸੀਗੀ। ਪੇਸ਼ੈਂਟ ਦੀ ਏਜ ਜਿਹੜੀ ਸੀਗੀ ਉਹ ਚੁਹੱਤਰ ਸਾਲ ਦੇ ਕਰੀਬ ਸੀਗੀ ਔਰ ਦੂਸਰੀ ਗੱਲ ਇਹ ਹੈ ਕਿ ਉਹਨਾਂ ਨੂੰ ਕਾਫੀ ਹਾਰਟ ਦੀ ਦਿੱਕਤ ਸੀਗੀ ਔਰ ਚੱਲਦੇ ਹੋਏ ਸਾਹ ਵੀ ਚੜ੍ਹਦਾ ਸੀਗਾ ਔਰ ਕ੍ਰੋਨਿਕ ਛਾਤੀ ਦੇ ਵਿੱਚ ਇਨਫੈਕਸ਼ਨ ਸੀਗੀ। ਇਹ ਇੱਕ ਚੈਲੰਜਿੰਗ ਕੇਸ ਸੀਗਾ, but all things went in a good way.
ਜੇ ਗੱਲ ਕਰੀਏ ਤਾਂ ਲਗਭਗ ਪਿਛਲੇ ਸ- ਤੁਸੀਂ ਡੇਢ ਤੋਂ ਡੇਢ ਸਾਲ ਤੋਂ ਦੋ ਸਾਲ ਤੋਂ ਉੱਪਰ ਕਿੰਨੇ ਕੁ ਆਪਰੇਟ ਤੁਸੀਂ ਹੁਣ ਤੱਕ ਕਰ ਚੁੱਕੇ ਹੋ ਜੀ ਇਸ ਹਸਪਤਾਲ ਦੇ ਵਿੱਚ?
ਅਪਰੋਕਸੀਮੇਟਲੀ ਜਿਹੜੇ ਮੇਜਰ ਕੇਸ ਹੈਗੇ ਆ ਉਹ ਰਾਊਂਡ ਅਬਾਊਟ nine hundred to one thousand, ਮਤਲਬ ਨੌ ਸੌ ਤੋਂ ਹਜ਼ਾਰ ਦੇ ਵਿੱਚ ਹੋ ਚੁੱਕੇ ਨੇ ਪਿਛਲੇ ਡੇਢ ਸਾਲ ਦੇ ਵਿੱਚ ਐਂਡ ਕੰਟੀਨਿਊਸਲੀ ਆਪਣੀ ਡੇਲੀ ਹੀ ਕੋਈ ਨਾ ਕੋਈ ਆਪਰੇਟ ਹੁੰਦਾ ਹੈ।